ਹੱਥ 'ਚ ਪਤਨੀ ਦੀ ਫੋਟੋ ਤੇ ਚਿਹਰੇ ਤੇ ਬੇਬਸੀ। 1 ਸਾਲ ਤੋਂ ਦਰ-ਦਰ ਭਟਕ ਰਹੇ ਨੇ, ਪਰ ਪਤਨੀ ਦਾ ਕੋਈ ਸੁਰਾਗ ਹੀ ਨਹੀਂ ਮਿਲਿਆ। 1 ਸਾਲ ਤੋਂ ਅਨੀਤਾ ਕੌਸ਼ਿਕ ਲਾਪਤਾ ਹੈ। ਪਤੀ ਦਾ ਕਹਿਣਾ ਹੈ ਮੋਬਾਈਲ ਤੇ ਗੇਮ ਦੇ ਚੱਕਰ 'ਚ ਘਰ ਉਜੜ ਗਿਆ ਹੈ। hoshiarpur ਦੇ ਕਸਬਾ ਹਾਜੀਪੁਰ ਦਾ ਇਹ ਪੂਰਾ ਮਾਮਲਾ ਹੈ।
ਫਰੀ ਫਾਇਰ ਗੇਮ ਖੇਡਦੀ ਸੀਗੀ, ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ, ਉਹ ਇਹਦੇ ਵਿੱਚ ਆਇਆ ਅਤੇ ਉਹਨੇ ਆਪਣੇ ਝਾਂਸੇ ਵਿੱਚ ਲਿਆ ਅਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਅਤੇ ਉਹਦੇ ਨਾਲ ਹੀ ਇਹਦਾ ਗੱਲਬਾਤ ਹੋਈ ਅਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ।
ਤੇ ਕਦੀ ਤੁਸੀਂ ਪੁਲਿਸ ਸਟੇਸ਼ਨ 'ਚ ਕਿਤੇ ਹੋਰ ਇਹਦੀ ਕੰਪਲੇਨ ਕੀਤੀ ਸੀਗੀ ਇੱਕ ਸਾਲ ਦੇ ਵਿੱਚ? ਕਿੱਥੇ ਕਿੱਥੇ ਕੀਤੀ?
ਹਾਂਜੀ, ਅਸੀਂ ਉਹਦੇ ਨਾਲ ਕੰਪਲੇਂਟਾਂ ਬਹੁਤ ਕੀਤੀਆਂ। ਅਸੀਂ ਮੁਕੇਰੀਆਂ, ਦਸੂਹਾ, hoshiarpur ਤੱਕ, ਅਸੀਂ SSP ਤੱਕ ਅਸੀਂ ਕੰਪਲੇਂਟਾਂ ਪਾਈਆਂ ਵੀ ਸਾਡਾ ਕੋਈ ਹੱਲ ਨਹੀਂ, ਕੋਈ ਕੁਛ ਨਹੀਂ ਹੋਇਆ ਸਾਡਾ।
ਨਹੀਂ ਹੋਇਆ।
ਅਤੇ ਹਜੇ ਤੱਕ ਵੀ ਅਸੀਂ ਦੌੜ ਭੱਜ ਰਹੇ ਹਾਂ, ਸਾਡੇ ਤੱਕ ਹਾਲੇ ਤੱਕ ਕੋਈ ਰਸਤਾ ਨਹੀਂ ਨਿਕਲਿਆ, ਨਾ ਮਰੀ ਨਾ ਜਿਉਂਦੀ, ਸਾਨੂੰ ਕੁਛ ਨਹੀਂ ਪਤਾ ਲੱਗ।
ਕੀ ਲੱਗਦਾ ਤੁਹਾਡੀ ਵਾਈਫ ਨਾਲ ਕੁਝ ਮਿਸ ਹੈਪਨਿੰਗ ਵੀ ਹੋਈ ਹੋ ਸਕਦੀ ਹੈ?
ਹੁਣ ਇਹਦਾ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ, ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ। ਪਰੇਸ਼ਾਨ ਆ ਬੱਚੇ, ਯਾਦ ਕਰਦੇ ਆਪਣੀ ਮਾਂ ਨੂੰ, ਉਹਦੀ ਫੋਟੋ ਦੇਖ ਦੇਖ ਕੇ ਦੁਖੀ ਹੁੰਦੇ ਆ, ਰਾਤ ਨੂੰ ਰੋਂਦੇ ਆ।
ਪਤਾ ਲੱਗਿਆ।
ਪਰਿਵਾਰ ਨੂੰ ਇਹ ਸ਼ੱਕ ਹੈ ਕਿ ਮੋਬਾਈਲ ਤੇ ਗੇਮ ਖੇਡਦੇ ਵਕਤ ਅਨੀਤਾ ਕਿਸੇ ਸ਼ਖਸ ਦੇ ਸੰਪਰਕ 'ਚ ਆਈ ਸੀ ਤੇ ਉਸ ਦੇ ਬਹਿਕਾਵੇ 'ਚ ਘਰ ਛੱਡ ਕੇ ਚਲੀ ਗਈ ਹੈ। ਸਾਲ 2011 'ਚ ਅਸ਼ਵਨੀ ਦਾ ਵਿਆਹ ਹੋਇਆ ਸੀ। ਦੋ ਬੱਚੇ ਨੇ ਜਿਹੜੇ ਵਾਰ-ਵਾਰ ਆਪਣੀ ਮਾਂ ਬਾਰੇ ਪੁੱਛਦੇ ਨੇ, ਪਰ ਕੋਈ ਖਬਰ ਨਹੀਂ।
ਇਹ ਪਤਾ ਨਹੀਂ ਕਿੱਦਾਂ ਉਹਨਾਂ ਗੇਮ ਕੱਢ ਲਈ, ਕਿੱਦਾਂ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ, ਕਿੱਦਾਂ ਨਹੀਂ।
ਉਸ ਗੇਮ 'ਚ ਕੀ ਖੇਡਦੇ ਸੀ ਇਹ?
ਉਸ ਫਰੀ ਫਾਇਰ ਖੇਡਦੀ ਸੀਗੀ।
ਹੂੰ।
ਬੱਚੇ ਕਹਿੰਦੇ ਫਰੀ ਫਾਇਰ ਹੀ ਸੀਗੀ। ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਹੈ, ਕਹਿੰਦੇ ਫਰੀ ਫਾਇਰ ਹੈ।
ਹੂੰ।
ਅਤੇ
ਤੇ ਉਹਦੇ ਵਿੱਚ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ, ਤੇ ਉਹੀ ਕਿਸੇ ਮੁੰਡੇ ਦੇ ਸੰਪਰਕ 'ਚ ਆਈ ਸੀ ਉਹਦੇ 'ਚ?
ਹਾਂ ਕਿ ਹਾਂ, ਆਈ ਸੀਗੀ, ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਅਤੇ ਉਹ ਉਹਦੇ ਸੀਗੀ ਅਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਅਤੇ ਫਿਰ ਇਹਨੂੰ ਸਾਰਾ ਕੁਛ ਦੱਸਿਆ ਮੁੰਡੇ ਨੇ।
ਹੂੰ। ਹੂੰ। ਥਾਣੇ ਦੱਸਿਆ ਸੀ? ਹੂੰ।
ਕਹਿੰਦਾ ਫਿਰ ਇਹਨੂੰ ਦੱਸਿਆ ਸਾਰਾ ਕੁਛ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਛ ਵੀ ਹੈਗੀ ਮਾੜੀ ਮੋਟੀ, ਅਤੇ ਮੈਨੂੰ ਤੰਗ ਕਰਦਾ ਮਤਲਬ।
ਹੂੰ। ਹੂੰ। ਅੱਛਾ, ਤੁਹਾਡੀ ਬਹੂ ਨੇ ਦੱਸਿਆ?
ਹਾਂ, ਬਹੂ ਨੇ ਮੈਨੂੰ ਦੱਸ।
ਤੇ ਬਹੂ ਤੁਹਾਡੀ ਹੁਣ ਕਿੰਨਾ ਟਾਈਮ ਹੋ ਗਿਆ ਲਾਪਤਾ ਹੋਈ?
ਹੁਣ ਸਾਲ ਹੋ ਗਿਆ।
ਸਾਲ ਤੋਂ ਕੁਝ ਪਤਾ ਨਹੀਂ ਉਹਦਾ?
ਨਹੀਂ, ਸਾਨੂੰ ਕੁਛ ਨਹੀਂ ਪਤਾ। ਸਾਰੇ ਪਾਸੇ ਘੁੰਮ ਘੰਮ ਕੇ ਅਸੀਂ ਘਰ ਬੈਠ ਗਿਆ। ਹੁਣ ਮੁੰਡੇ ਦੇ ਬੱਚੇ ਤਾਂ ਬਹਿੰਦੇ ਨਹੀਂ, ਹੁਣ ਮੈਂ ਵੀ ਕਿੱਥੇ ਕਿੰਨੀ ਕੁ ਜਾਵਾਂ, ਕਿੰਨੀ ਕੁ ਦੌੜਾਂ, ਕਿਉਂਕਿ ਮੈਂ ਬਿਮਾਰ ਰਹਿੰਦੀ ਹਾਂ। ਬੱਚੇ ਵੀ ਸਾਹਮਣੇ ਸਕੂਲੋਂ ਵੀ ਆਉਂਦੇ ਬੱਚੇ, ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ, ਰੋਟੀ ਪਾਣੀ ਵੀ ਕਰਨਾ।
ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਗਏ ਹੋ, ਕੀ ਆਸ਼ਵਾਸਨ ਮਿਲਦਾ ਤੁਹਾਨੂੰ?
ਆ ਸਾਨੂੰ ਕੁਛ ਨਹੀਂ ਮਿਲਦਾ ਪਿਆ, ਸਾਨੂੰ ਕੁਛ ਨਹੀਂ ਮਿਲਦਾ ਪਿਆ ਵੀ ਅਸੀਂ ਇੰਨੇ ਰੋ ਕੇ ਵੀ ਦੇਖ ਲਿਆ, ਸਭ ਕੁਛ ਹੱਥ ਵੀ ਗਿੜਗੜਾ ਕੇ ਵੀ ਦੇਖ ਲਿਆ, ਅਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਵੀ ਦੇਖ ਲਿਆ, ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ।
ਨਹੀਂ, ਕੋਈ ਹੱਲ ਨਹੀਂ ਦਿਖ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਵੀ ਜੇ ਕਿਤੇ ਹੈਗੀ ਹੈ, ਮਰੀ ਜਿੰਦੀ ਕਿਤੇ ਵੀ ਹੈਗੀ ਹੈ, ਵੀ ਸਾਡੇ ਪੇਸ਼ ਕਰੋ, ਸਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ, ਉਹਦੀ ਮਰਜ਼ੀ ਹੈ ਜਾਣਾ ਜਾਏ, ਜੇ ਬੱਚਿਆਂ 'ਚ ਰਹਿਣਾ ਚਾਹੁੰਦੀ ਹੈ ਰਹੇ, ਅਸੀਂ ਰੱਖਣ ਨੂੰ ਤਿਆਰ ਹੈ।
ਇਹ ਪਰਿਵਾਰ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾ ਰਿਹਾ ਹੈ ਕਿ ਇੱਕ ਵਾਰ ਅਨੀਤਾ ਨਾਲ ਮਿਲਵਾਇਆ ਜਾਵੇ। ਹਾਲਾਂਕਿ ਹਜੇ ਤੱਕ ਤਾਂ ਹਰ ਕੋਸ਼ਿਸ਼ ਨਾਕਾਮ ਹੋਈ ਹੈ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੀ ਰਿਪੋਰਟ।